ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ, ਹਲਕਾ ਪਾਇਲ ਤੋਂ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਨੇ, ਚਲੋ ਸਾਨੂੰ ਪਤਾ ਵੀ ਸਮਾਂ ਮਾੜਾ ਚੱਲ ਰਿਹਾ ਤੇ ਕੁਝ ਕਾਰਨਾਂ ਕਰਕੇ ਅਕਾਲੀ ਦਲ ਨੂੰ ਜਿਹੜੀ ਵੋਟ ਪਰਸੈਂਟੇਜ ਆ ਉਹ ਘਟ ਗਈ, ਤੇ ਲੀਡਰਸ਼ਿਪ ਦਾ ਇਹ ਫਰਜ਼ ਬਣਦਾ ਸੀ ਵੀ ਉਹ ਬੈਠ ਕੇ ਐਨਾਲਿਸਿਸ ਕਰਦੇ ਤੇ ਦੇਖਦੇ ਤੇ ਜਿੰਨਾ ਜਿੰਨਾ ਕਾਰਨਾਂ ਕਰਕੇ ਵੋਟ ਘਟੀ ਉਹਨਾਂ ਨੂੰ ਵਿਚਾਰ ਕੇ ਉਹਨਾਂ ਦਾ ਹੱਲ ਕਰਦੇ। ਪਰ ਇਹਨਾਂ ਨੇ, ਮੈਂ ਸਮਝਦਾ ਵੀ ਸਾਰਾ ਦੋਸ਼ ਸਰਦਾਰ Sukhbir Singh Badal ਸਾਡੇ ਪ੍ਰਧਾਨ ਸਾਹਿਬ ਤੇ ਲਾਤਾ। ਪਰ ਜੇ ਇਹ ਆਪਦੀ ਅੰਦਰੂਨੀ ਵਿਚਾਰਧਾਰਾ ਤੇ ਵਿਚਾਰ ਕਰਦੇ ਤਾਂ ਲੋਕਾਂ ਨੇ ਸਰਦਾਰ Sukhbir Singh Badal ਨੂੰ ਨਹੀਂ ਨਕਾਰਿਆ, ਨਕਾਰਿਆ ਇਹਨਾਂ ਨੂੰ ਆ। ਇਹਨਾਂ ਨੂੰ ਚਾਹੀਦਾ ਸੀ ਇਹ ਆਪਦੇ ਆਪਦੇ ਹਲਕੇ ਦੇ ਵਿੱਚ ਜਾ ਕੇ ਦੇਖਣ। ਇਹਨਾਂ ਨੇ ਨਵੀਂ ਲੀਡਰਸ਼ਿਪ ਉੱਠਣ ਦਿੱਤੀ। ਜਿੰਨੇ ਵੀ ਇਹ ਪੰਜ ਸੱਤ ਬੰਦੇ ਮੂਹਰੇ ਤੁਰੇ ਫਿਰਦੇ ਨੇ, ਇਹਨਾਂ ਨੇ ਜਿਹੜੀ ਸੈਕੰਡ ਪੱਧਰ ਦੀ ਲੀਡਰਸ਼ਿਪ ਸੀ ਉਹ ਖਤਮ ਕਰਤੀ। ਇਹਨਾਂ ਦੇ ਹਾਲਾਤ ਕਰਕੇ ਹੀ ਅੱਜ Punjab ਦੇ ਵਿੱਚ Shiromani Akali Dal ਦੇ ਹਾਲਾਤ ਬਣੇ ਹੋਏ ਨੇ। ਮੈਂ ਬੇਨਤੀ ਕਰਦਾ ਇਹਨਾਂ ਨੂੰ ਵੀ ਤੁਹਾਡੇ ਜਾਣ ਨਾਲ ਕੋਈ ਬਾਹਲਾ ਫਰਕ ਨਹੀਂ ਪੈਣਾ ਤੇ ਸਰਦਾਰ Sukhbir Singh Badal ਦੇ ਸਾਹਿਬ ਦੇ ਨਾਲ ਸਮੁੱਚਾ Shiromani Akali Dal ਹਿੱਕ ਤਾਣ ਤੜਕੇ ਖੜਾ। ਤੇ ਤੁਹਾਨੂੰ ਵੀ ਬੇਨਤੀ ਆ ਵੀ ਕੁਛ ਵਿਚਾਰ ਕਰੋ, ਜੇ Shiromani Akali Dal ਨੂੰ ਖੜਾ ਕਰਨਾ ਤਾਂ ਥੋੜਾ ਜਿਹਾ ਆਪਦੀ ਭਾਸ਼ਾ 'ਚ ਸੁਧਾਰ ਕਰੋ ਤੇ ਪਾਰਟੀ ਲਈ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।